ਖਬਰ ਬਸ।
ਉੱਥੇ ਇੰਨੇ ਕੁ ਮੁੰਡੇ ਖੜੇ ਹੁੰਦੇ ਆ ਜਿਹੜੇ ਗੋਲੀਆਂ ਗੋਲੀਆਂ ਲੈਣ ਆਉਂਦੇ ਆ ਜੀ, ਲੰਘਣਾ ਵੀ ਕਈ ਵਾਰੀ ਮੁਸ਼ਕਲ ਹੋ ਜਾਂਦਾ, ਲੜਾਈ ਝਗੜੇ ਵੀ ਉੱਥੇ ਹੋਈ ਜਾਂਦੇ ਹੁੰਦੇ ਆ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮਾਰਕੀਟ ਆਈ ਇੱਥੇ ਪੂਰੀ, ਪਿੱਛੇ ਘਰ ਆ, ਨੇੜੇ ਸੈਂਟ ਮੇਰੀ ਕਨਵੈਂਟ ਸਕੂਲ ਆ, ਬੱਚਿਆਂ ਦਾ ਵੀ ਆਉਣਾ ਜਾਣਾ ਇੱਥੇ ਲਗਾਤਾਰ ਲੱਗਿਆ ਰਹਿੰਦਾ।
ਤੇ ਮੇਰੀ ਤੇ ਮੇਰੀ ਮਾਰਕੀਟ ਦੇ ਜਿਹੜੇ ਸਮੂਹ ਦੁਕਾਨਦਾਰ ਹੈਗੇ ਆ, ਸਾਡੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈਗੀ ਆ ਪ੍ਰਸ਼ਾਸਨ ਨੂੰ ਕਿ ਇਹ ਜਿਹੜਾ ਸੈਂਟਰ ਹੈਗਾ ਇੱਥੇ ਨਾ ਖੋਲ੍ਹਿਆ ਜਾਵੇ, ਨਹੀਂ ਤਾਂ ਅਸੀਂ ਧਰਨਾ ਦੇਣ ਲਈ ਮਜਬੂਰ ਹੋਵਾਂਗੇ, ਅਸੀਂ ਸੜਕ ਵੀ ਰੋਕਾਂਗੇ।
ਤੇ ਸਵੇਰੇ ਭੈਣ ਜੀ ਨਾਲ ਵੀ ਗੱਲ ਹੋਈ ਹੈ, ਬੇਅੰਤ ਕੌਰ ਜੀ ਨਾਲ, ਉਹ ਵੀ ਆਂਹਦੇ ਵੀ ਅਸੀਂ ਡੀਸੀ ਸਾਹਿਬ ਨੂੰ ਕਹਿ ਦਿੱਤਾ ਹੈ ਵੀ ਇੱਥੇ ਨਸ਼ਾ ਛਡਾਊ ਕੇਂਦਰ ਨਹੀਂ ਖੁੱਲੂਗਾ ਜੀ।
ਪਰ ਜੇ ਖੁੱਲਦਾ ਤਾਂ ਜਿਵੇਂ ਇਤਰਾਜ਼ ਕਰ ਰਹੇ ਦੁਕਾਨ,
ਵੀ ਇੱਥੇ ਫਿਰ ਧਰਨੇ ਲੱਗਣਗੇ ਜੀ ਤੇ ਅਸੀਂ ਤ- ਨਹੀਂ ਖੁੱਲਣ ਦੇਣਾ, ਕਿਸੇ ਕੀਮਤ ਤੇ ਵੀ ਨਹੀਂ ਖੁੱਲਣ ਦੇਣਾ ਜੀ ਅਸੀਂ।
ਬ- ਨਸ਼ਾ ਛੁਡਾਊ ਕੇਂਦਰ ਆ, ਇਹ ਰਿਹਾਇਸ਼ੀ ਏਰੀਆ ਹੀ, ਠੀਕ ਆ, ਇੱਥੇ ਨਹੀਂ ਖੁੱਲਣਾ ਚਾਹੀਦਾਗਾ। ਸਾਡੀ ਮਾਰਕੀਟ ਨੂੰ ਦਿੱਕਤ ਆਉਂਦੀ ਆ, ਆਹ ਘਰਾਂ ਵਾਲਿਆਂ ਨੂੰ ਦਿੱਕਤ ਆਉਂਦੀ ਆ। ਆਹ ਦੇਖੋ ਜੀ, ਆ ਆ ਰਿਹਾਇਸ਼ੀ ਏਰੀਆ ਹੀ ਆ ਸਾਰਾ, ਆ ਸਕੂਲ ਆ ਨਾਲ ਲਾਗੇ ਤੇ ਆ ਇਧਰਲੇ ਪਾਸੇ ਚਰਚ ਆ ਗਈ, ਠੀਕ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਇੱਕ ਪਾਸੇ ਸਕੂਲ ਤੇ ਦੂਜੇ ਪਾਸੇ ਚਰਚ, ਵਿਚਾਲੇ ਜ਼ਿਲ੍ਹਾ ਪ੍ਰਸ਼ਾਸਨ ਨੇ ਮਨਜ਼ੂਰੀ ਦੇ ਦਿੱਤੀ ਆ ਨਸ਼ਾ ਛੁਡਾਊ ਕੇਂਦਰ ਖੋਲ੍ਹਣ ਦੀ। ਜਿਹੜੀ ਇਮਾਰਤ ਵਿੱਚ ਨਸ਼ਾ ਛੁਡਾਊ ਕੇਂਦਰ ਖੋਲ੍ਹਣ ਨੂੰ ਮਨਜ਼ੂਰੀ ਦਿੱਤੀ ਗਈ ਆ, ਉਸ ਦੇ ਅੱਗੇ ਪਿੱਛੇ ਸੱਜੇ ਖੱਬੇ ਸਾਰੇ ਪਾਸੇ ਆਬਾਦੀ ਆ, ਮੁਹੱਲੇ ਆ ਤੇ ਨਗਰ ਵਸਦੇ ਆ। ਕੇਂਦਰ ਕਰਕੇ ਹੋਣ ਵਾਲੀਆਂ ਸੰਭਾਵੀ ਪਰੇਸ਼ਾਨੀਆਂ ਤੋਂ ਪਹਿਲਾਂ ਹੀ ਚੇਤਨ ਮੁਹੱਲੇ ਵਾਲੇ ਤੇ ਦੁਕਾਨਦਾਰ ਇਕੱਠੇ ਹੋ ਕੇ ਮੰਗ ਕਰ ਰਹੇ ਆ ਕਿ ਇੱਥੇ ਇਹ ਨਾ ਖੋਲ੍ਹਿਆ ਜਾਵੇ ਤੇ ਚੇਤਾਵਨੀ ਦੇ ਰਹੇ ਆ ਕਿ ਉਹਨਾਂ ਨੂੰ ਮਜਬੂਰਨ ਫਿਰ ਧਰਨੇ ਮੁਜ਼ਾਹਰੇ ਕਰਨੇ ਪੈਣਗੇ। ਦੁਕਾਨਦਾਰਾਂ ਤੇ ਮੁਹੱਲਾ ਵਾਸੀਆਂ ਦੇ ਅਨੁਸਾਰ ਡਿਪਟੀ ਕਮਿਸ਼ਨਰ ਨੂੰ ਜੋ ਰਿਪੋਰਟ ਸਿਹਤ ਵਿਭਾਗ ਨੇ ਸਰਵਾ ਕਰਕੇ ਭੇਜੀ ਹੈ, ਉਸ ਵਿੱਚ ਕਿਹਾ ਹੈ ਕਿ ਇੱਥੇ ਕੋਈ ਰਿਹਾਇਸ਼ ਨਹੀਂ, ਜਦੋਂ ਕਿ ਸਰਵੇ ਟੀਮ ਨੂੰ ਦੁਕਾਨਦਾਰਾਂ ਤੇ ਮੁਹੱਲਾ ਨਿਵਾਸੀਆਂ ਨੇ ਸਰਵੇ ਵੇਲੇ ਹੀ ਮਿਲ ਕੇ ਸਾਰਾ ਮੌਕਾ ਦਿਖਾ ਦਿੱਤਾ ਸੀ, ਪਰ ਫਿਰ ਵੀ ਕੋਈ ਪਰਵਾਹ ਨਹੀਂ ਕੀਤੀ ਗਈ। ਹੁਣ ਇੱਥੇ ਸੜਕਾਂ ਰੋਕੀਆਂ ਜਾਣਗੀਆਂ, ਧਰਨੇ ਲੱਗਣਗੇ, ਮੁਜ਼ਾਹਰੇ ਹੋਣਗੇ ਤੇ ਅਫਸਰ ਦਿਲਾਸੇ ਤੇ ਭਰੋਸੇ ਦੇਣ ਪਹੁੰਚਣਗੇ, ਪਰ ਹਾਲੇ ਤਾਂ ਉਹ ਇਹ ਸਾਰਾ ਮਾਹੌਲ ਸਿਰਜ ਰਹੇ ਆ।
ਨਸ਼ਾ ਛੁਡਾਊ ਕੇਂਦਰ ਇੱਥੇ ਖੁੱਲਣ ਜਾ ਰਿਹਾ ਹੈ, ਜਿਹਦੇ ਕਰਕੇ ਸਾਨੂੰ ਆਉਣ ਵਾਲੇ ਸਮੇਂ 'ਚ ਦਿੱਕਤਾਂ ਦਾ ਸਾਹਮਣਾ ਕਰਨਾ ਪਊਗਾ। ਪਹਿਲਾਂ ਜਿਵੇਂ ਡਾਕਟਰ ਰਮਨ ਗੋਇਲ ਜੀ ਦੇ ਸਾਹਮਣੇ ਖੁੱਲਿਆ ਹੋਇਆ ਨਸ਼ਾ ਛੁਡਾਊ ਕੇਂਦਰ, ਉੱਥੇ ਇੰਨੇ ਕੁ ਮੁੰਡੇ ਖੜੇ ਹੁੰਦੇ ਆ ਜਿਹੜੇ ਗੋਲੀਆਂ ਗੋਲੀਆਂ ਲੈਣ ਆਉਂਦੇ ਆ ਜੀ, ਲੰਘਣਾ ਵੀ ਕਈ ਵਾਰੀ ਮੁਸ਼ਕਲ ਹੋ ਜਾਂਦਾ, ਲੜਾਈ ਝਗੜੇ ਵੀ ਉੱਥੇ ਹੋਈ ਜਾਂਦੇ ਹੁੰਦੇ ਆ। ਤੇ ਇੱਥੇ ਜੇ ਨਸ਼ਾ ਛੁਡਾਊ ਕੇਂਦਰ ਖੁੱਲ੍ਹਦਾ, ਸਾਨੂੰ ਇਸ ਚੀਜ਼ ਦਾ ਬਹੁਤ ਪ੍ਰੋਬਲਮ ਆਊਗੀ। ਸਕੂਲ ਨੇੜੇ ਹੋਣ ਕਰਕੇ ਬੱਚਿਆਂ ਨੇ ਲੰਘਣਾ ਹੁੰਦਾ ਹੈ, ਕੋਲੇ ਚਰਚ ਵੀ ਹੈਗੀ ਹੈ, ਐਤਵਾਰ ਉਹਨਾਂ ਦਾ ਵੀ ਪ੍ਰੋਗਰਾਮ ਹੁੰਦਾ ਹੈ, ਮਹੱਲਾ ਸਾਰਾ ਹੈਗਾ ਹੈ। ਉੱਥੇ ਤਾਂ ਮੇਨ ਰੋਡ ਤੇ ਹੀ ਵਸੋਂ ਹੈ, ਇੱਥੇ ਨਾਲ ਘਰਾਂ ਜ਼ਿਆਦਾ ਵਸੋਂ ਹੈਗੀ ਹੈ, ਬਹੁਤ ਪ੍ਰੋਬਲਮ ਆ ਸਕਦੀ ਹੈ। ਪ੍ਰਸ਼ਾਸਨ ਨੂੰ ਇਹੀ ਮੰਗ ਹੈ ਸਾਡੀ ਵੀ ਇੱਥੇ ਨਸ਼ਾ ਛੁਡਾਊ ਕੇਂਦਰ ਨਾ ਖੋਲ੍ਹਿਆ ਜਾਵੇ। ਪਹਿਲਾਂ ਵੀ ਐਪਲੀਕੇਸ਼ਨ ਸਾਰੀ ਮਾਰਕੀਟ ਨੇ, ਮਹੱਲਾ ਵਾਲਿਆਂ ਨੇ, ਅ, ਨਿਵਾਸੀਆਂ ਨੇ ਦਿੱਤੀ ਸੀਗੀ, ਪਰ ਫਿਰ ਵੀ ਇੱਥੇ ਖੁੱਲਣ ਜਾ ਰਿਹਾ। ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਇੱਥੇ ਨਸ਼ਾ ਛੁਡਾਊ ਕੇਂਦਰ ਨਾ ਖੋਲ੍ਹਿਆ ਜਾਵੇ।
ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਫਿਰ ਕੀ ਕਰੋਗੇ?
ਬਾਕੀ ਜਿਵੇਂ ਸਾਰੇ ਮਹੱਲਾ ਨਿਵਾਸੀ ਕਹਿਣਗੇ ਜੀ ਵੀ ਇਸ ਕੰਮ ਕਰਕੇ ਸਾਨੂੰ ਜੇ ਕੋਈ ਧਰਨਾ ਵਗੈਰਾ ਲਾਉਣਾ ਪਿਆ ਜਾਂ ਕਿਸੇ ਵੀ ਡੀਸੀ ਸਾਹਿਬ ਨੂੰ ਜਾਂ ਕਿਤੇ ਵੀ ਮਿਲਣਾ ਪੈਂਦਾ, ਅਸੀਂ ਜਾਵਾਂਗੇ। ਜਿੰਨਾ ਸਾਡੇ ਤੋਂ ਹੋ ਸਕਿਆ ਅਸੀਂ ਵੱਧ ਤੋਂ ਵੱਧ ਇਸ ਚੀਜ਼ ਵੱਲ ਧਿਆਨ ਦੇਵਾਂਗੇ ਜੀ।
ਰਮਨ ਗੋਇਲ ਦੇ ਸਾਹਮਣੇ ਖੁੱਲਿਆ ਹੋਇਆ, ਉੱਥੋਂ ਲੋਕਾਂ ਨੇ ਉਹ ਹਸਪੀਟਲ ਚੁਕਵਾਤਾ ਹੈਗਾ ਤੇ ਹੁਣ ਇੱਥੇ ਉਹ ਆ ਰਿਹਾ ਹੈਗਾ ਹਸਪੀਟਲ। ਤੇ ਸਾਨੂੰ ਸਾਡੀ ਮਾਰਕੀਟ ਨੂੰ ਸਾਰੀ ਨੂੰ ਇਸ ਗੱਲ ਤੋਂ ਦਿੱਕਤ ਹੈਗੀ ਹੈ, ਕਿਉਂਕਿ ਜੇ ਹਸਪੀਟਲ ਖੁੱਲਦਾ ਹੈਗਾ ਤੇ ਜਿਹੜੇ ਨਸ਼ੇੜੀ ਹੈਗੇ ਆ ਉਹ ਇੱਥੇ ਖੜਿਆ ਕਰਨਗੇ ਤੇ ਨਾਲੇ ਉਹ ਆਪਦਾ ਜਿਹੜਾ ਨਸ਼ੇ ਦਾ ਸਮਾਨ ਹੈਗਾ ਉਹ ਸਪਲਾਈ ਕਰਿਆ ਕਰਨਗੇ। ਅਸੀਂ ਇਸ ਗੱਲ ਲਈ ਉਹਨਾਂ ਨੂੰ ਪਹਿਲੇ ਵੀ ਕਿਹਾ ਸੀ, ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ, ਉਹਨਾਂ ਨੇ ਮੈਡੀਕਲ ਅਫਸਰ ਨੂੰ ਉਹ ਮਾਰਕ ਕਰਕੇ ਭੇਜਿਆ ਤੇ ਅਸੀਂ ਮੈਡੀਕਲ ਅਫਸਰ ਮੈਡਮ ਨੂੰ ਵੀ ਮਿਲੇ ਸੀਗੇ। ਉਹਨਾਂ ਨੇ ਇੱਥੇ ਸਰਵੇ ਕੀਤਾ ਸੀਗਾ ਕਿ ਰਿਹਾਇਸ਼ੀ ਏਰੀਆ ਤਾਂ ਨਹੀਂ ਹੈਗਾ। ਉਹਨਾਂ ਨੇ ਕਿਹਾ ਸੀ ਜੇ ਤਾਂ ਇੱਥੇ ਰਿਹਾਇਸ਼ੀ ਏਰੀਆ ਹੋਇਆ ਤਾਂ ਨਹੀਂ ਖੁੱਲੂਗਾ। ਸਰਵੇ ਕਰਨ ਤੋਂ ਬਾਅਦ ਹੁਣ ਡੇਢ ਦੋ ਮਹੀਨੇ ਬਾਅਦ ਦੁਬਾਰਾ ਸਾਨੂੰ ਪਤਾ ਲੱਗਿਆ ਕਿ ਇਹ ਨਸ਼ਾ ਛੁਡਾਊ ਕੇਂਦਰ ਇੱਥੇ ਖੁੱਲ ਰਿਹਾ ਹੈਗਾ। ਤੇ ਮੇਰੀ ਇਸ ਬਾਬਤ ਨਾ ਆਪਣੇ ਜੋ ਡਿਪਟੀ ਕਮਿਸ਼ਨਰ ਸਾਹਿਬ Faridkot ਹੈਗੇ ਨੇ, ਉਹਨਾਂ ਨਾਲ ਸੁਬਾਹ ਗੱਲ ਹੋਈ ਆ। ਉਹ ਕਹਿੰਦੇ ਜੋ ਸਾਡੀ ਟੀਮ ਸਰਵਾ ਕਰਕੇ ਗਈ ਹੈਗੀ ਆ ਤੇ ਉਹਦੇ ਅਨੁਸਾਰ ਇੱਥੇ ਕੋਈ ਰਿਹਾਇਸ਼ੀ ਏਰੀਆ ਹੀ ਹੈ ਨਹੀਂਗਾ। ਮੈਂ ਮੰਗ ਕਰਦਾ ਪ੍ਰਸ਼ਾਸਨ ਤੋਂ ਕਿ ਕਮਿ- ਡਿਪਟੀ ਕਮਿਸ਼ਨਰ ਸਾਹਿਬ ਆਪ ਇੱਥੇ ਆ ਕੇ ਮੌਕਾ ਦੇਖਣ ਤੇ ਦੇਖਣ ਵੀ ਇੱਥੇ ਆਹ ਸਾਰਾ ਰਿਹਾਇਸ਼ੀ ਏਰੀਆ ਹੀ ਹੈ ਜੀ। ਆਹ ਗੁਰੂ ਅਰਜਨ ਦੇਵ ਨਗਰ ਹੈਗਾ ਤੇ ਇੱਧਰਲੀ ਸਾਈਡ ਅਮਨ ਨਗਰ ਹੈਗਾ, ਸਾਹਮਣੇ ਟੀਚਰ ਕਲੋਨੀ ਹੈਗੀ ਆ, ਸਾਰੀ ਮਾਰਕੀਟ ਹੈਗੀ ਆ ਸੱਤ ਨੰਬਰ ਚੁੰਗੀ ਦੀ, ਠੀਕ ਹੈ, ਸੈਂਟ ਮੈਰੀ ਸਕੂਲ ਹੈਗਾ, ਚਰਚ ਹੈਗਾ, ਸਾਰਾ ਇੱਥੇ ਰਿਹਾਇਸ਼ੀ ਏਰੀਆ ਹੀ ਹੈ ਇਹ। ਤੇ ਮੇਰੀ ਤੇ ਮੇਰੀ ਮਾਰਕੀਟ ਦੇ ਜਿਹੜੇ ਸਮੂਹ ਦੁਕਾਨਦਾਰ ਹੈਗੇ ਆ, ਸਾਡੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈਗੀ ਆ ਪ੍ਰਸ਼ਾਸਨ ਨੂੰ ਕਿ ਇਹ ਜਿਹੜਾ ਸੈਂਟਰ ਹੈਗਾ ਇੱਥੇ ਨਾ ਖੋਲ੍ਹਿਆ ਜਾਵੇ, ਨਹੀਂ ਤਾਂ ਅਸੀਂ ਧਰਨਾ ਦੇਣ ਲਈ ਮਜਬੂਰ ਹੋਵਾਂਗੇ, ਅਸੀਂ ਸੜਕ ਵੀ ਰੋਕਾਂਗੇ, ਨਾਲੇ ਘਿਰਾਓ ਕਰਾਂਗੇ ਡੀਸੀ ਦਫ਼ਤਰ ਦਾ।
ਇੱਥੇ ਜੀ ਨਾ ਆਪਣੇ ਨਾਲ ਤਾਂ ਚਰਚ ਹੈ ਜੀ, ਸੈਂਟ ਮੈਰੀ ਸਕੂਲ ਆ, ਆਬਾਦੀ ਵਾਲਾ ਘਰ ਹੈ ਇੱਥੇ, ਸਾਰੇ ਆਬਾਦੀ ਵਾਲੇ ਦੁਕਾਨਾਂ ਨੇ, ਵੀ ਇੱਥੇ ਨਸ਼ਾ ਛੁਡਾਊ ਕੇਂਦਰ ਨਹੀਂ ਖੁੱਲਣਾ ਚਾਹੀਦਾ ਜੀ। ਤੇ ਸਵੇਰੇ ਭੈਣ ਜੀ ਨਾਲ ਵੀ ਗੱਲ ਹੋਈ ਹੈ, ਬੇਅੰਤ ਕੌਰ ਜੀ ਨਾਲ, ਉਹ ਵੀ ਆਂਹਦੇ ਵੀ ਅਸੀਂ ਡੀਸੀ ਸਾਹਿਬ ਨੂੰ ਕਹਿ ਦਿੱਤਾ ਹੈ ਵੀ ਇੱਥੇ ਨਸ਼ਾ ਛੁਡਾਊ ਕੇਂਦਰ ਨਹੀਂ ਖੁੱਲੂਗਾ ਜੀ।
ਪਰ ਜੇ ਖੁੱਲਦਾ ਤਾਂ ਜਿਵੇਂ ਇਤਰਾਜ਼ ਕਰ ਰਹੇ ਦੁਕਾਨਦਾਰ?
ਵੀ ਇੱਥੇ ਫਿਰ ਧਰਨੇ ਲੱਗਣਗੇ ਜੀ ਤੇ ਅਸੀਂ ਤ- ਨਹੀਂ ਖੁੱਲਣ ਦੇਣਾ, ਕਿਸੇ ਕੀਮਤ ਤੇ ਵੀ ਨਹੀਂ ਖੁੱਲਣ ਦੇਣਾ ਜੀ ਅਸੀਂ।
ਨਸ਼ਾ ਛੁਡਾਊ ਕੇਂਦਰ ਆ, ਇਹ ਰਿਹਾਇਸ਼ੀ ਏਰੀਆ ਜੀ, ਠੀਕ ਆ, ਇੱਥੇ ਨਹੀਂ ਖੁੱਲਣਾ ਚਾਹੀਦਾਗਾ। ਸਾਡੀ ਮਾਰਕੀਟ ਨੂੰ ਦਿੱਕਤ ਆਉਂਦੀ ਆ, ਆਹ ਘਰਾਂ ਵਾਲਿਆਂ ਨੂੰ ਦਿੱਕਤ ਆਉਂਦੀ ਆ। ਆਹ ਦੇਖੋ ਜੀ, ਆ ਆਹ ਰਿਹਾਇਸ਼ੀ ਏਰੀਆ ਹੈ ਸਾਰਾ, ਆ ਸਕੂਲ ਆ ਨਾਲ ਲਾਗੇ ਤੇ ਆ ਇਧਰਲੇ ਪਾਸੇ ਚਰਚ ਆ ਗਈ, ਠੀਕ ਆ, ਤੇ ਇਧਰਲੇ ਪਾਸੇ ਤਿੰਨ ਮਾਰਕੀਟਾਂ ਹੈ, ਤਿੰਨ ਇਹ ਤਿੰਨ ਬਸਤੀਆਂ ਵੱਜਦੀਆਂ ਹੈ। ਸਾਰਾ ਮਤਲਬ ਕਿ ਏਰੀਆ ਰਿਹਾਇਸ਼ੀ ਏਰੀਆ, ਠੀਕ ਹੈ ਜੀ। ਤੇ ਸਾਡੀ ਮਾਰਕੀਟ ਨੂੰ ਵੀ ਪ੍ਰੋਬਲਮ ਹੁੰਦੀ ਹੈ, ਅਸੀਂ ਦੁਕਾਨਦਾਰ ਹੈਗੇ ਆ, ਕੱਲ ਨੂੰ ਨਸ਼ੇੜੀ ਸਾਨੂੰ ਤੰਗ ਕਰਨਗੇ, ਠੀਕ ਆ, ਕੋਈ ਚੋਰੀ ਕਰਕੇ, ਕੋਈ ਕੁਛ ਕਰਕੇ ਜਾਂ, ਠੀਕ ਆ। ਹੋਰ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਸਰਕਾਰ ਨੂੰ ਬੇਨਤੀ ਆ ਤੇ ਡੀਸੀ ਸਾਹਿਬ ਨੂੰ ਬੇਨਤੀ ਆ ਵੀ ਇਹ ਨਹੀਂ ਹੋਣਾ ਚਾਹੀਦਾ ਇੱਥੇ।
ਇੱਥੇ ਹੀ ਜਿਹੜਾ ਨਸ਼ਾ ਛੁਡਾਊ ਕੇਂਦਰ ਆ ਉਹ ਖੁੱਲ ਰਿਹਾ ਜੀ। ਇਹੀ ਇਹ ਇਹ ਜਿਹੜਾ ਨਸ਼ਾ ਛੁਡਾਊ ਕੇਂਦਰ ਆ ਜੀ, ਇਹ ਪਹਿਲਾਂ ਡਾਕਟਰ ਰਮਨ ਗੋਇਲ ਦੇ ਹਸਪਤਾਲ ਦੇ ਬਿਲਕੁਲ ਠੀਕ ਸਾਹਮਣੇ ਸੀਗਾ ਜੀ। ਉੱਥੋਂ ਦੇ ਜਿਹੜੇ ਹਾਲਾਤ ਆ ਉਹ ਬਹੁਤ ਜ਼ਿਆਦਾ ਬੱਤਰ ਸੀਗੇ। ਉੱਥੋਂ ਦੀ ਜਦੋਂ ਵੀ ਕੋਈ ਬੰਦਾ ਲੰਘਦਾ, ਮਤਲਬ ਉੱਥੇ ਦਸ ਤੋਂ ਪੰਦਰਾਂ ਬੰਦਿਆਂ ਦਾ ਇਕੱਠ ਰਹਿੰਦਾ ਹੀ ਰਹਿੰਦਾ। ਜਿਵੇਂ ਰੋਡ ਦੇ ਵਿਚਾਲੇ ਡਿਵਾਈਡਰ ਆ, ਉਹ ਜਿਹੜੇ ਬੰਦੇ ਉੱਥੇ ਦਵਾਈ ਲੈਣ ਵਗੈਰਾ ਜਾਂ ਕੁਝ ਵੀ ਆਪਦੀ ਗਤੀਵਿਧੀ ਕਰਨ ਆਉਂਦੇ, ਉਹਨਾਂ ਦੇ ਗਾਹਕ ਆ ਜਿਹੜੇ ਮਰੀਜ਼ ਆ ਹਸਪਤਾਲ ਦੇ, ਉਹ ਕਿਤੇ ਸਾਈਡ ਤੇ ਰੋਡ ਤੇ ਇਕੱਠ ਮਾਰ ਕੇ ਖੜੇ ਰਹਿੰਦੇ ਆ ਜੀ, ਡਿਵਾਈਡਰ ਦੇ ਵਿਚਾਲੇ ਬੈਠੇ ਰਹਿੰਦੇ ਆ। ਜਿਹੜੇ ਵੀ ਮਤਲਬ ਲੰਘਣ ਵਾਲੇ ਯਾਤਰੀ ਸੀਗੇ ਉਸ ਰੋਡ ਤੇ, ਉੱਥੇ ਬਹੁਤ ਜ਼ਿਆਦਾ ਉਹਨਾਂ ਨੂੰ ਸਮੱਸਿਆਵਾਂ ਆਉਂਦੀਆਂ ਸੀ। ਸੇਮ ਇਹ ਇੱਥੇ ਸੱਤ ਨੰਬਰ ਚੁੰਗੀ ਤੇ ਖੁੱਲ ਰਿਹਾ ਜੀ। ਸਾਡੀ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹੀ ਅਪੀਲ ਆ ਵੀ ਇਹ ਜਿਹੜਾ ਨਸ਼ਾ ਛੁਡਾਊ ਕੇਂਦਰ ਆ, ਇੱਥੇ ਨਾ ਖੋਲ੍ਹਿਆ ਜਾਵੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮਾਰਕੀਟ ਆਈ ਇੱਥੇ ਪੂਰੀ, ਪਿੱਛੇ ਘਰ ਆ, ਨੇੜੇ ਸੈਂਟ ਮੇਰੀ ਕਨਵੈਂਟ ਸਕੂਲ ਆ, ਬੱਚਿਆਂ ਦਾ ਵੀ ਆਉਣਾ ਜਾਣਾ ਇੱਥੇ ਲਗਾਤਾਰ ਲੱਗਿਆ ਰਹਿੰਦਾ। ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਲੋਕਾਂ ਨੂੰ, ਆਲੇ ਦੁਆਲੇ ਦੇ ਰਹਿਣ ਵਾਲੇ ਨਿਵਾਸੀਆਂ ਨੂੰ ਕਰਨਾ ਪੈ ਸਕਦਾ।